ਤੇ ਇਧਰਲੇ ਪਾਸੇ ਜਿਹੜੀਆਂ ਮਹਿਲਾਵਾਂ ਨੇ ਉਹ ਇੱਥੇ ਬੈਠ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ, ਜਿੰਨੇ ਸਮੇਂ ਤੱਕ ਉਹਨਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਉਨੇ ਸਮੇਂ ਤੱਕ ਜਾਰੀ ਰਹੂਗਾ। ਮੰਗ ਕਰਦੇ?
ਲੋਕਾਂ ਨੇ ਪਰੇਸ਼ਾਨ ਤਾਂ ਹੋਣਾ ਜਦੋਂ ਉਹਨਾਂ ਨੂੰ ਪਾਣੀ ਨਹੀਂ ਮਿਲਣਾ। ਲੋਕੀ ਤਾਂ ਰੋਣ ਪਿੱਟਣ ਨੂੰ ਵੀ ਤਿਆਰ ਆ, ਪਿੱਟ ਪਟਾਖਾ ਕਰਨ ਨੂੰ ਵੀ ਤਿਆਰ ਆ, ਜਦੋਂ ਪਾਣੀ ਨਹੀਂ ਮਿਲਣਾ। ਸਾਡੇ ਬੱਚੇ ਕੀ ਕਰਨਗੇ? ਅਸੀਂ ਪਾਣੀ ਕਿੱਥੋਂ ਲਵਾਂਗੇ? ਪਾਣੀ ਅਸੀਂ ਕਿੱਦਾਂ ਪੀਵਾਂਗੇ? ਸਾਡਾ ਮਸਲਾ ਹੱਲ ਹੋਣਾ ਚਾਹੀਦਾ ਆ। ਕਹਿੰਦੇ ਇੱਥੇ ਡਾਕਟਰ ਭੇਜੋ, ਸਾਡੇ ਕੋਲ ਕੋਈ ਡਾਕਟਰ ਵੀ ਨਹੀਂ ਆ ਕੇ ਇੱਥੇ ਪਹੁੰਚਿਆ।
ਸਾਰੀ ਦੁਨੀਆ ਸਾਡੇ ਮਹੱਲੇ ਦੀ ਬਿਮਾਰ ਰਹੀ। ਪਰਸੋਂ ਹਸਪਤਾਲ ਰਾਤ ਨੂੰ ਭੱਜੇ ਫਿਰਦੇ ਰਹੇ ਲੋਕ।
ਕਿੰਨੇ ਦਿਨ ਹੋ ਗਏ ਬਿਮਾਰ ਹੋਏ ਨੂੰ? ਹਫ਼ਤਾ ਹੋ ਗਿਆ।
ਉੱਥੇ ਦਾਖਲ ਕਰਾਉਣ ਗਏ ਤੇ ਉਹਨਾਂ ਨੇ ਇੱਦਾਂ ਬੈੱਡ ਤੇ ਪਾਤਾ ਤੇ ਬਾਅਦ ਚ ਜਿੱਦਾਂ ਗਲੂਕੋਜ਼ ਲਾਉਣ ਤੋਂ ਬਾਅਦ ਉਹਨੂੰ ਕਹਿੰਦੇ ਇੱਦਾਂ ਹੀ ਤੋਰ ਕੇ ਲੈ ਕੇ ਜਾਓ। ਸਰ, ਇੱਦਾਂ ਹੁਣ ਪੀਣੇ ਤੇ ਅਸੀਂ ਯੂਜ਼ ਹੀ ਉਹੀ ਕਰਦੇ।
ਇਹ ਕੂੜੇ ਦੇ ਕਰਕੇ ਸਮੱਸਿਆ ਸਾਰੀ ਆਈ, ਕੂੜੇ ਕਰਕੇ ਸਮੱਸਿਆ ਆਈ।
ਕੂੜੇ ਸਾਡੇ ਜਿੰਨਾ ਵੀ ਮਤਲਬ ਕਿ ਕੋਈ ਸੀਵਰੇਜ ਦਾ ਕੰਮ ਨਹੀਂ ਹੋ ਰਿਹਾ ਉੱਥੇ।
ਮੁਹੱਲਾ ਸੁੰਦਰ ਨਗਰ ਦੇ ਵਿੱਚ diarrhoea ਨਾਮਕ ਬਿਮਾਰੀ ਫੈਲੀ ਹੈ। ਦਰਜਨ ਤੋਂ ਜ਼ਿਆਦਾ ਲੋਕ ਬਿਮਾਰ ਹੋ ਗਏ ਨੇ, ਜਿਨ੍ਹਾਂ ਨੂੰ ਸਿਵਲ ਹਸਪਤਾਲ ਕਪੂਰਥਲਾ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਕਾਰਨ ਇਹ ਮੰਨਿਆ ਜਾ ਰਿਹਾ ਕਿ ਗੰਦਾ ਪਾਣੀ ਆ ਰਿਹਾ ਹੈ, ਕੂੜੇ ਦੇ ਢੇਰ ਲੱਗੇ ਨੇ, ਇਸ ਕਰਕੇ ਇਹ ਬਿਮਾਰੀ ਫੈਲੀ ਹੈ। ਇਸ ਤਰ੍ਹਾਂ ਦੇ ਆਰੋਪ ਇੱਥੇ ਸਥਾਨਕ ਲੋਕਾਂ ਦੇ ਵੱਲੋਂ ਲਾਏ ਜਾ ਰਹੇ ਨੇ, ਮੁਹੱਲਾ ਨਿਵਾਸੀਆਂ ਤੋਂ ਲਾਏ ਜਾ ਰਹੇ ਨੇ। ਤਾਂ ਹੁਣ ਮੁਹੱਲਾ ਨਿਵਾਸੀਆਂ ਦੇ ਵੱਲੋਂ ਇਸ ਗੱਲ ਤੋਂ ਦੁਖੀ ਹੋ ਕੇ ਇੱਥੇ ਰੋਡ ਨੂੰ ਬਲੌਕ ਕਰ ਦਿੱਤਾ ਗਿਆ ਹੈ, ਰੱਸੀਆਂ ਲਗਾ ਦਿੱਤੀਆਂ ਗਈਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਰੱਸੀਆਂ ਦਿਖਾਈਆਂ ਜਾਣ। ਇਹ ਰੱਸੀ ਲਗਾ ਦਿੱਤੀ ਗਈ ਹੈ ਇੱਧਰਲੇ ਪਾਸੇ, ਤੇ ਇੱਧਰਲੇ ਪਾਸੇ ਜਿਹੜੀਆਂ ਮਹਿਲਾਵਾਂ ਨੇ ਉਹ ਇੱਥੇ ਬੈਠ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ, ਜਿੰਨੇ ਸਮੇਂ ਤੱਕ ਉਹਨਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਉਨੇ ਸਮੇਂ ਤੱਕ ਜਾਰੀ ਰਹੂਗਾ, ਜਦੋਂ ਤੱਕ ਉਹਨਾਂ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ। ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਇੱਧਰ ਵੀ ਦਿਖਾਉਣ। ਔਰ ਮਹਿਲਾਵਾਂ ਜਿਹੜੀਆਂ ਇੱਥੇ ਬੈਠੀਆਂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮਾਤਾ ਜੀ, ਕਿਉਂ ਇਹ ਧਰਨਾ ਤੁਸੀਂ ਲਾਇਆ ਇੱਥੇ?
ਅਸੀਂ ਧਰਨਾ ਇਸ ਕਰਕੇ ਲਾਇਆ ਵੀ ਸਾਡਾ ਪਹਿਲੋਂ ਪਾਣੀ ਗੰਦਾ ਆਉਂਦਾ ਸੀ 6-7 ਦਿਨ ਤੋਂ, ਤਾਂ ਹੁਣ ਕੱਲ੍ਹ ਦਾ ਪਾਣੀ ਇਹਨਾਂ ਨੇ ਬੰਦ ਕਰਤਾ। ਸਾਡਾ ਮਸਲਾ ਹੱਲ ਹੋਣਾ ਚਾਹੀਦਾ ਆ।
ਤੇ ਲੋਕ ਕਹਿੰਦੇ ਕੋਈ ਬਿਮਾਰ ਵੀ ਮੁਹੱਲੇ 'ਚ ਹੋਏ ਆ।
ਹਾਂਜੀ, ਬਿਮਾਰ ਵੀ ਹੋਏ ਆ, ਮਰੇ ਵੀ ਆ। ਸਾਡਾ ਮਸਲਾ ਹੱਲ ਹੋਣਾ ਚਾਹੀਦਾ। ਸਾਡਾ ਮਸਲਾ ਹੱਲ ਕਰਨ ਤੇ ਫਿਰ ਅਸੀਂ ਗੱਲ ਸੁਣਾਂਗੇ ਇਹਨਾਂ ਦੀ।
ਇਹ ਗੰਦੇ ਪਾਣੀ ਨਾਲ ਹੋਇਆ ਸਭ ਕੁਝ?
ਹਾਂਜੀ, ਗੰਦੇ ਦੇ ਨਾਲ ਹੀ ਹੋਇਆ ਆ।
ਤੇ ਹੁਣ ਜਿੱਦਾਂ ਤੁਸੀਂ ਇੱਥੇ ਰੋਕਤਾ ਤਾਂ ਲੋਕੀ ਪਰੇਸ਼ਾਨ ਵੀ ਹੋ ਰਹੇ ਆ।
ਹਾਂਜੀ।
ਕੀ ਮੰਗ ਕਰਦੇ ਹੋ?
ਲੋਕਾਂ ਨੇ ਪਰੇਸ਼ਾਨ ਤਾਂ ਹੋਣਾ ਜਦੋਂ ਉਹਨਾਂ ਨੂੰ ਪਾਣੀ ਨਹੀਂ ਮਿਲਣਾ। ਲੋਕੀ ਤਾਂ ਰੋਣ ਪਿੱਟਣ ਨੂੰ ਵੀ ਤਿਆਰ ਆ, ਪਿੱਟ ਪਟਾਖਾ ਕਰਨ ਨੂੰ ਵੀ ਤਿਆਰ ਆ, ਜਦੋਂ ਪਾਣੀ ਨਹੀਂ ਮਿਲਣਾ। ਸਾਡੇ ਬੱਚੇ ਕੀ ਕਰਨਗੇ? ਅਸੀਂ ਪਾਣੀ ਕਿੱਥੋਂ ਲਵਾਂਗੇ? ਪਾਣੀ ਅਸੀਂ ਕਿੱਦਾਂ ਪੀਵਾਂਗੇ? ਹੁਣ ਜਿਹੜਾ ਮੁਸ਼ਕ ਵਾਲਾ ਪਾਣੀ ਆਉਂਦਾ, ਅਸੀਂ ਪਾਣੀ ਨੂੰ ਕਿੱਦਾਂ ਪੀਵਾਂਗੇ? ਸਾਡਾ ਮਸਲਾ ਹੱਲ ਹੋਣਾ ਚਾਹੀਦਾ ਆ। ਕਹਿੰਦੇ ਇੱਥੇ ਡਾਕਟਰ ਭੇਜੋ, ਸਾਡੇ ਕੋਲ ਕੋਈ ਡਾਕਟਰ ਵੀ ਨਹੀਂ ਆ ਕੇ ਇੱਥੇ ਪਹੁੰਚਿਆ।
ਸਾਡਾ
ਉਹ ਸਿਹਤ ਮਹਿਕਮੇ ਵਾਲੇ ਕਹਿੰਦੇ ਅਸੀਂ ਡਾਕਟਰ ਭੇਜੇ ਆ।
ਇੱਥੇ ਨਹੀਂ ਆਇਆ ਕੋਈ ਵੀ। ਇੱਧਰਲੇ ਪਾਸੇ ਭਾਵੇਂ ਕੋਈ ਆਇਆ ਹੋਊਗਾ, ਪਰ ਸਾਡੇ ਕੋਲ ਨਹੀਂ ਗਾ ਕੋਈ ਵੀ ਆਇਆ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੋਰ ਵੀ ਇੱਥੇ ਔਰਤਾਂ ਹੈਗੀਆਂ ਵਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਜੀ ਤੁਹਾਡਾ ਜੀ?
ਕੁਲਵਿੰਦਰ ਕੌਰ ਜੀ।
ਹਾਂਜੀ, ਇਹ ਕੀ ਤੁਸੀਂ ਕਾਹਤੋਂ ਧਰਨਾ ਲਾਇਆ ਜੀ?
ਅਸੀਂ ਧਰਨਾ ਲਾਇਆ ਸਰ ਜੀ, ਸਾਡੇ ਮੁਹੱਲੇ 'ਚ ਪਾਣੀ ਬਹੁਤ ਖਰਾਬ ਆ ਰਿਹਾ ਵਾ ਤੇ ਸਾਰੀ ਦੁਨੀਆ ਸਾਡੇ ਮੁਹੱਲੇ ਦੀ ਬਿਮਾਰ ਰਹੀ। ਪਰਸੋਂ ਹਸਪਤਾਲ ਰਾਤ ਨੂੰ ਭੱਜੇ ਫਿਰਦੇ ਰਹੇ ਲੋਕ। ਠੀਕ ਹੈ ਜੀ, ਇਸ ਕਰਕੇ ਪਾਣੀ ਦਾ ਕਰਕੇ ਅਸੀਂ ਹੁਣ 5-3 ਦਿਨ ਹੋ ਗਏ ਪਾਣੀ ਨਹੀਂ ਹੁੰਦਾ ਸਾਡੇ ਮੁਹੱਲੇ 'ਚ। ਆਹ ਗੰਦ ਕਿੰਨਾ ਸਾਡੇ ਆਸੇ ਪਾਸੇ ਕੂੜਾ, ਕੋਈ ਕੂੜਾ ਨਹੀਂ ਚੱਕਦਾ, ਇਸ ਕਰਕੇ ਨਾ ਅਸੀਂ ਧਰਨਾ ਲਾਇਆ।
ਸੋ ਲੋਕਾਂ ਦਾ ਕਹਿਣਾ ਕਿ ਗੰਦਾ ਪਾਣੀ, ਕੂੜੇ ਦੀ ਸਮੱਸਿਆ, ਇਸ ਕਰਕੇ ਧਰਨਾ ਲਾਇਆ। ਦੂਜਾ ਕਾਰਨ ਇਹ ਹੈਗਾ ਕਿ ਇੱਥੇ ਬਿਮਾਰੀ ਫੈਲੀ ਹੈ, diarrhoea ਫੈਲਿਆ ਇਸ ਮੁਹੱਲੇ ਦੇ ਵਿੱਚ, ਕਾਫੀ ਲੋਕਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਮੁਸੀਬਤਾਂ ਇਸ ਮੁਹੱਲੇ ਦੇ ਵਿੱਚ ਆਉਣ ਪਈਆਂ ਨੇ। ਧਰਨੇ ਦੇ ਕਾਰਨ ਇੱਧਰ ਜਾਮ ਵੀ ਲੱਗ ਗਿਆ। ਇੱਕ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਵੇ, ਕਿਉਂਕਿ ਇਹ ਵਿਅਸਤ ਰਸਤਾ ਹੈਗਾ ਇੱਕ, ਇਹ ਕੋਈ ਆਮ ਰਸਤਾ ਨਹੀਂ ਹੈਗਾ। ਇੱਕ ਬਾਈਪਾਸ ਦੇ ਤੌਰ ਤੇ ਇਹ ਰਸਤਾ ਮੰਨਿਆ ਜਾਂਦਾ ਹੈ। ਕਪੂਰਥਲਾ ਦੇ ਵਿੱਚ ਇੱਕ ਬਾਈਪਾਸ ਦੇ ਤੌਰ ਤੇ ਇਹ ਰਸਤਾ ਗਿਣਿਆ ਜਾਂਦਾ ਹੈ। ਸੁਲਤਾਨਪੁਰੋਂ ਵਾਹਨ ਜਿਹੜੇ ਆਉਂਦੇ ਨੇ, ਨਕੋਦਰ ਤੋਂ ਆਉਂਦੇ ਨੇ।
ਨਾਮ ਨਰਵੈਲ ਸਿੰਘ ਹੈ ਜੀ, ਮਹੱਲਾ ਸੁੰਦਰ ਨਗਰ ਆ ਮਸੀਤ। ਇਹ ਪਰੇਸ਼ਾਨੀ ਸਾਨੂੰ ਨਾ, ਪਹਿਲਾਂ ਪਾਣੀ ਜਿਹੜਾ ਸੀਵਰੇਜ ਸੀ, ਬਹੁਤ ਗੰਦਾ ਪਾਣੀ ਆਇਆ 2-3 ਦਿਨ।
ਕਿੰਨਾ ਕੁ ਟਾਈਮ ਹੋ ਗਿਆ ਪਾਣੀ?
ਹਾਂਜੀ, ਇਹ 3 ਕੁ ਦਿਨ 4 ਦਿਨ ਹੀ ਹੋਈ ਆ ਜਿਹੜਾ ਇਹ ਪਾਣੀ ਗੰਦਾ ਆਇਆ ਤੇ ਬਹੁਤ ਜ਼ਿਆਦਾ ਪਾਣੀ ਗੰਦਾ ਆਉਣ ਦੇ ਕਾਰਨ ਇੱਥੇ ਨਾ ਟੱਟੀਆਂ ਉਲਟੀਆਂ ਬੱਚਿਆਂ ਨੂੰ, ਜਵਾਨਾਂ ਨੂੰ, ਜਿੱਦਾਂ ਬਜ਼ੁਰਗਾਂ ਨੂੰ ਬਹੁਤ ਬੁਰੀ ਹਾਲ ਹੋਈ। 21-22 ਜਾਣੇ ਮੈਨੂੰ ਖਿਆਲ ਹਾਲੇ ਹਸਪੀਟਲ ਦੇ ਵਿੱਚ ਦਾਖਲ ਆ। ਠੀਕ ਹੈ ਜੀ। ਅਸੀਂ ਇਹ ਜਿਹੜਾ ਪ੍ਰਸ਼ਾਸਨ ਨੂੰ ਕਿਹਾ ਕਿ ਪਾਣੀ ਦੇ ਵਿੱਚ ਕੀ ਕੁਤਾਹੀ ਆ, ਕੀ ਗੱਲਬਾਤ ਆ, ਇਹਨਾਂ ਨੂੰ ਹੁਣ ਇਹ ਗੱਲ ਕਹੀ ਵੀ ਅਸੀਂ ਜਿਹੜਾ ਨਾ ਪਾਣੀ ਦਾ ਕਹਿੰਦੇ ਸੈਂਪਲ ਭੇਜ ਦਿੱਤੇ ਆ, ਉਹ ਆਉਣਗੇ ਵਾਪਸ। ਹੁਣ ਜਿਹੜਾ ਇਹ ਪਾਣੀ ਪੀ ਕੇ ਤੇ ਜਿਨ੍ਹਾਂ ਨੇ ਜੋ ਹੋਣਾ ਹੀ ਹੋ ਗਿਆ, ਬਿਮਾਰ ਬਹੁਤ ਪਬਲਿਕ ਪਈ ਆ।
ਜਿੱਦਾਂ ਕਿ ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ।
ਇੱਕ ਬੱਚੇ ਦੀ ਮੌਤ ਹੋ ਚੁੱਕੀ ਹੈ, ਇੱਕ ਮਾਈ ਵੀ ਇੱਥੇ ਗੁਜ਼ਰੀ ਆ। ਹਾਂਜੀ, ਇੱਥੇ ਨਾ 2-3 ਮੌਤਾਂ ਹੋਈਆਂ ਜਿਹੜੀਆਂ, ਤੇ ਬਹੁਤ ਜ਼ਿਆਦਾ ਜਾਣੀ ਕਿ ਪਾਣੀ ਗੰਦਾ ਵਾ। ਤੇ ਹੁਣ ਇਹਨਾਂ ਨੇ ਉਹ ਜਿਹੜਾ ਪੰਪ ਆ, ਪੰਪ ਸਾਡਾ ਬੰਦ ਕਰ ਦਿੱਤਾ। ਹੁਣ ਨਹਾਉਣ ਧੋਣ ਤੋਂ ਵੀ ਦੁਖੀ ਆ ਬੱਚੇ। ਅੱਜ 3 ਦਿਨ ਹੋ ਗਏ ਪਾਣੀ ਨਹੀਂ ਆਉਣ ਦਿਆ।
ਤੁਹਾਡੀ ਹੁਣ ਕੀ ਮੰਗ ਆ ਪ੍ਰਸ਼ਾਸਨ ਤੋਂ?
ਸਾਡੀ ਮੰਗ ਆ ਇਹੋ ਹੀ ਵੀ ਪ੍ਰਸ਼ਾਸਨ ਨੂੰ, ਸਾਰਿਆਂ ਨੂੰ, ਜੋ ਵੀ ਆ ਕਮੇਟੀ ਦੇ ਪਾਣੀ ਦੇ ਨਗਰ ਨਿਗਮ ਨੂੰ ਵੀ ਸਾਨੂੰ ਜਿਹੜਾ ਪਾਣੀ ਵੀ ਦਿੱਤਾ ਜਾਵੇ ਉਹ ਸਾਫ਼ ਸੁਥਰਾ, ਸਾਡੀ ਸਿਹਤ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਗਰੀਬ ਬੰਦੇ ਆ। ਆ ਜਿਹੜੇ ਕੂੜੇ ਕਰਕਟ ਆ ਇਹਨਾਂ ਨੇ ਰੱਖੇ, ਸੜਕਾਂ ਭਰੀਆਂ ਪਈਆਂ ਵਾ ਜਿੱਧਰ ਨੂੰ ਵੀ ਜਾਂਦੇ ਆ।
ਇਸ ਏਰੀਆ ਦਾ ਐਮਸੀ ਕੌਣ ਆ?
ਇਸ ਏਰੀਏ ਦਾ ਐਮਸੀ ਆ ਜੀ ਰਕੇਸ਼ ਕੁਮਾਰ।
ਤੁਸੀਂ
ਸਾਡੀ ਗੱਲਬਾਤ ਹੋਈ ਆ ਉਹਨਾਂ, ਉਹ ਬਿਲਕੁਲ ਸਹਿਯੋਗ ਦੇ ਰਿਹਾ, ਉਹਦਾ ਸਾਡੇ ਨਾਲ ਆ, ਪਰ ਉਹਦੀ ਇਹ ਸੁਣ ਨਹੀਂ ਰਹਿ ਗਏ।
ਅੱਛਾ ਜੀ।
ਉਹ ਬੰਦਾ ਵੀ ਇਸ ਗੱਲ ਨੂੰ ਬਹੁਤ ਕਹਿ ਚੁੱਕਾ ਵਾ।
ਤੁਸੀਂ ਹੁਣ ਦੇਖ ਰਹੇ ਕਿ ਟੈਂਕਰ ਆ ਰਹੇ ਪਾਣੀ ਦੇ, ਪ੍ਰਸ਼ਾਸਨ ਹਰਕਤ ਵਿੱਚ ਆਇਆ।
ਹਾਂ, ਉਹਨਾਂ ਨੇ ਹੁਣ ਮੰਗਾਏ ਆ ਰਕੇਸ਼ ਕੁਮਾਰ ਜੀ ਨੇ।
ਮੀਡੀਆ ਆਉਣ ਤੇ, ਮਤਲਬ ਜਦੋਂ ਮੀਡੀਆ ਆਇਆ ਤੇ ਪ੍ਰਸ਼ਾਸਨ ਹਰਕਤ ਵਿੱਚ ਆਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਮੀਡੀਆ ਜਿਹੜਾ ਹੁਣ ਇਹਨਾਂ ਨੇ ਪਾਣੀ ਵੀ ਸਾਡੇ ਬਹੁਤ ਕਹਿਣ ਦੇ ਉੱਤੇ ਆਹ ਕੰਮ ਕਰਨ ਤੇ ਹੁਣ ਤੁਹਾਡੇ ਸਾਹਮਣੇ ਆਏ ਆ ਟੈਂਕਰ ਇੱਥੇ।
ਜੀ।
ਹੁਣ ਇੱਕ ਟੈਂਕਰ ਦੇ ਨਾਲ ਤਿੰਨ ਮਹੱਲਿਆਂ ਨੂੰ ਪਾਣੀ ਕਿੱਦਾਂ ਸਪਲਾਈ ਹੋ ਜੂਗਾ?
ਕਪੂਰਥਲਾ ਸ਼ਹਿਰ ਦੇ ਇੱਕ ਦੋ ਮੁਹੱਲਿਆਂ ਦੇ ਵਿੱਚ diarrhoea ਫੈਲ ਗਿਆ, ਜਿਸ ਤੋਂ ਬਾਅਦ ਹੁਣ ਬਹੁਤ ਸਾਰੇ ਮਰੀਜ਼ ਸਿਵਲ ਹਸਪਤਾਲ ਕਪੂਰਥਲਾ ਵਿਖੇ ਪਹੁੰਚ ਰਹੇ ਨੇ ਤੇ ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਸੰਦੀਪ ਧਵਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਧਵਨ ਸਾਹਿਬ, ਸ਼ਹਿਰ ਦੇ ਇੱਕ ਦੋ ਮਹੱਲਿਆਂ 'ਚ ਪਤਾ ਲੱਗਾ ਕਿ diarrhoea ਫੈਲ ਗਿਆ ਹੈਗਾ ਔਰ ਕਿੰਨੀ ਕੁ ਤਾਦਾਦ ਵਿੱਚ ਜਿਹੜੇ ਮਰੀਜ਼ ਆ ਉਹ ਹਸਪਤਾਲ ਪਹੁੰਚੇ ਨੇ, ਕਿਸ ਤਰ੍ਹਾਂ ਦਾ ਜਿਹੜਾ ਇਲਾਜ ਹੋ ਰਿਹਾ ਹੈ?
ਸਾਡੇ ਕੋਲ ਜੀ ਪਰਸੋਂ ਰਾਤ ਤੋਂ ਅਪਰੋਕਸੀਮੇਟਲੀ ਹੁਣ ਤੱਕ 26 ਕੁ ਮਰੀਜ਼ ਦੇ ਕਰੀਬ ਸਾਡੇ ਕੋਲ ਦਾਖਲ ਹੋ ਚੁੱਕੇ ਹੈ ਔਰ OPD basis ਤੇ ਸਾਡੇ ਕੋਲ 30 ਤੋਂ 35 ਪੇਸ਼ੈਂਟ ਆਏ ਹੈ, ਜਿਹੜਾ ਕਿ ਉਸ ਏਰੀਏ ਦੇ ਲਾਗੇ ਛਾਗੇ ਏਰੀਏ ਦੇ ਹੈਗੇ ਆ, ਨਾਲ ਦੇ ਮੁਹੱਲਿਆਂ ਦੇ ਹੈਗੇ ਆ ਔਰ ਜਿੰਨੇ ਵੀ ਦਾਖਲ ਹੈ ਪੇਸ਼ੈਂਟ ਸਾਰੇ ਸਟੇਬਲ ਹੈ ਔਰ ਇੰਪਰੂਵ ਕਰ ਰਹੇ ਨੇ।
ਮੁੱਢਲੇ ਇਲਾਜ 'ਚ ਡਾਕਟਰ ਸਾਹਿਬ ਕੀ ਸਾਹਮਣੇ ਆਇਆ ਕਿ ਕੀ ਕਾਰਨ ਹੈਗੇ ਇਸ ਬਿਮਾਰੀ ਦੇ ਫੈਲਣ ਦੇ?
ਦੇਖੋ ਜੀ, ਕਿਤੇ ਨਾ ਕਿਤੇ ਵਾਟਰ ਦੀ ਕੰਟੈਮੀਨੇਸ਼ਨ ਹੋਈ ਹੈ, ਪੀਣ ਵਾਲੇ ਪਾਣੀ ਦੀ ਕੰਟੈਮੀਨੇਸ਼ਨ ਹੋਈ ਹੈ ਔਰ ਉਹਦੇ ਕਰਕੇ ਇਹੋ ਜਿਹਾ ਸਾਰਾ ਪ੍ਰੋਬਲਮ ਆਈ ਹੈ। ਉੱਥੇ ਸਾਰੇ ਅਸੀਂ ਵਾਟਰ ਸੈਂਪਲਿੰਗ ਵਗੈਰਾ ਕਰ ਲਈ ਹੈ ਔਰ ਕਲੋਰੀਨੇਟਡ ਵਾਟਰ ਦਾ ਟੈਂਕਰ ਉੱਥੇ ਮੁਹੱਈਆ ਕਰਾਤਾ ਹੈ। ਸਾਡੀ ਮੈਡੀਕਲ ਟੀਮ ਜਿਹੜੀ ਹੈਗੀ ਹੈ ਉਹ ਲੱਗੀ ਹੋਈ ਹੈ ਔਰ ਉੱਥੇ ਆਮ ਆਦਮੀ ਕਲੀਨਿਕ ਜਿਹੜਾ ਹੈਗਾ ਉੱਥੇ ਉਸ ਏਰੀਏ 'ਚ ਹੀ ਹੈਗਾ। ਉੱਥੇ ਦੇ ਡਾਕਟਰਸ ਔਰ ਟੀਮ ਉੱਥੇ ਲੋਕਲ ਏਰੀਆ 'ਚ ਜਾ ਕੇ ਸਰਵੇ ਵੀ ਕਰ ਰਹੀ ਹੈ ਔਰ ਉਹਨਾਂ ਨੂੰ ORS ਦੇ ਪੈਕੇਟ ਵੀ ਵੰਡ ਰਹੀ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਨੇੜਲੇ ਮੁਹੱਲੇ ਹੈਗੇ, ਕਿਉਂਕਿ ਪਤਾ ਲੱਗਾ ਹੈ ਕਿ ਸ਼ਹਿਰ 'ਚ ਕੂੜੇ ਦੀ ਜਿਹੜੀ ਸਮੱਸਿਆ ਸੀਗੀ, ਹੜਤਾਲ ਹੋਈ ਸੀ, ਕੂੜਾ ਜਮ੍ਹਾਂ ਹੋਇਆ, ਉਹ ਵੀ ਕਿਤੇ ਨਾ ਕਿਤੇ ਉਹਦਾ ਵੀ ਇਫੈਕਟ ਪੈ ਰਿਹਾ ਇਸ ਬਿਮਾਰੀ ਨੂੰ ਫੈਲਣ ਦੇ ਵਿੱਚ। ਹੋਰ ਮੁਹੱਲਿਆਂ 'ਚ ਬਿਮਾਰੀ ਦਾ ਫੈਲਾਓ ਨਾ ਹੋਵੇ ਤਾਂ ਕੀ ਸਿਹਤ ਮਹਿਕਮਾ ਕਰ ਲਿਆ ਉਹਦੇ ਲਈ?
ਜੀ, ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਸਾਰੀ ਸਫਾਈ ਰੱਖਣ, ਆਪਣਾ ਜਿਹੜਾ ਪਾਣੀ ਹੈਗਾ ਉਹਨੂੰ ਫਿਲਟਰ ਕਰਕੇ ਜਾਂ ਉਹਨੂੰ ਉਬਾਲ ਕੇ ਪੀਣ ਔਰ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਟੱਟੀਆਂ ਉਲਟੀਆਂ ਦੀ ਤਾਂ ਉਹਨੂੰ ਆਪਣੇ ਲੈਵਲ 'ਤੇ ਦਵਾਈ ਮੈਡੀਕੇਸ਼ਨ ਨਾ ਲੈਣ ਔਰ ਆ ਕੇ ਡਾਕਟਰ ਤੋਂ ਮਿਲਣ ਔਰ ਉਹ ਤੋਂ ਦਵਾਈ ਲੈਣ ਸਾਡੇ ਕੋਲ।
ਦੇਖਣ 'ਚ ਆਇਆ ਕਿ ਜਿਹੜੇ ਲੋਕ ਹੁੰਦੇ ਆ, ਜਦੋਂ ਕੋਈ ਛੋਟੀ ਮੋਟੀ ਪ੍ਰੋਬਲਮ ਆਉਂਦੀ ਹੈ ਤਾਂ ਘਰੇਲੂ ਇਲਾਜ ਪਹਿਲਾਂ ਸ਼ੁਰੂ ਕਰ ਲੈਂਦੇ ਆ, ਤਾਂ ਕਈ ਵਾਰ ਦਿੱਕਤ ਆ ਜਾਂਦੀ ਹੈ, ਉਹਨਾਂ ਨੂੰ ਕੀ ਮੈਸੇਜ ਆ?
ਦੇਖੋ ਜੀ, ਘਰੇਲੂ ਇਲਾਜ ਇੱਕ ਲੈਵਲ ਤੱਕ ਠੀਕ ਹੈ, ਪਰ ਉਹਨੂੰ ਅੱਗੇ ਵਧਾਉਣਾ ਔਰ ਉਸੇ 'ਤੇ ਅਟਕੇ ਰਹਿਣਾ ਇਹੀ ਗਲਤਫਹਿਮੀ ਔਰ ਗਲਤ ਚੀਜ਼ਾਂ ਦਾ ਨਤੀਜਾ ਬਣਦਾ ਔਰ ਇਹੀ ਸਬਬ ਬਣਦਾ ਹੈ ਪੇਸ਼ੈਂਟ ਨੂੰ ਸ਼ੌਕ 'ਚ ਜਾਣ ਦਾ ਜਾਂ ਉਹਨਾਂ ਦੀ ਡੈਥ ਹੋਣ ਦਾ। ਔਰ ਪਿੱਛੇ ਜਿਹੇ ਜਿਹੜੀ ਇੱਕ ਡੈਥ ਹੋਈ ਹੈ, ਉਹਦੇ ਵਿੱਚ ਵੀ ਸਾਨੂੰ ਇਹ ਪਤਾ ਲੱਗਾ ਸੀ ਕਿ ਉਹ ਪੇਸ਼ੈਂਟ 5-6 ਦਿਨਾਂ ਤੋਂ ਆਪਣੇ ਲੈਵਲ 'ਤੇ ਲੋਕਲ ਕਿਸੇ ਕੈਮਿਸਟ ਤੋਂ ਦਵਾਈ ਲੈ ਕੇ, ਟੀਕੇ ਲਵਾ ਕੇ ਆਪਣੇ ਹਿਸਾਬ ਨਾਲ ਇਲਾਜ ਕਰ ਰਹੇ ਸੀ। ਔਰ ਜਦੋਂ ਲੈ ਕੇ ਆਏ ਸਾਡੇ ਕੋਲ ਇੱਥੇ, ਸਾਡੇ ਕੋਲ ਹਾਰਡਲੀ 1-1.5 ਘੰਟਾ ਹੀ ਅਸੀਂ ਉਹ ਸਾਡੇ ਕੋਲ ਰਹੇ ਹੈ, ਤਾਂ ਉਹ ਅਨਕੌਂਸ਼ੀਅਸ ਸਟੇਜ 'ਚ ਲੈ ਕੇ ਆਏ ਸੀ, ਤਾਂ ਉਹਨੂੰ ਫਿਰ ਅਸੀਂ ਬਚਾ ਨਹੀਂ ਸਕੇ।
ਜਿੰਨੇ ਮਰੀਜ਼ ਡਾਕਟਰ ਸਾਹਿਬ ਇੱਥੇ ਦਾਖਲ ਆ, ਕੋਈ ਬੱਚੇ ਵੀ ਹੈਗੇ ਵਿੱਚ?
ਹਾਂਜੀ, ਦੋ ਕੁ ਬੱਚੇ ਹੈਗੇ, ਬਟ ਮੇਜਰਲੀ ਸਾਰੇ ਅਡਲਟਸ ਹੀ ਹੈ।
ਤਾਂ ਇਹਦੇ ਲਈ ਕੀ ਤੁਹਾਡੀਆਂ ਹਦਾਇਤਾਂ ਹੈਗੀਆਂ, ਜਿਹੜੇ ਹੋਰ ਸ਼ਹਿਰ ਵਾਸੀ ਆ ਕਿ ਇਹ ਬਿਮਾਰੀ ਦੀ ਚਪੇਟ ਦੇ ਵਿੱਚ ਨਾ ਆਉਣ, ਉਹ ਕੀ ਕਰਨ?
ਮੈਂ ਤਾਂ ਜਿੱਦਾਂ ਪਹਿਲੇ ਬੇਨਤੀ ਕੀਤੀ ਹੈ ਕਿ ਵੀ ਪਾਣੀ ਫਿਲਟਰ ਕਰਕੇ ਪੀਣ, ਉਬਾਲ ਕੇ ਪੀਣ, ਔਰ ਜਿੱਦਾਂ ਦਾ ਮੌਸਮ ਹੈਗਾ ਬਾਹਰ ਦਾ ਘੱਟ ਖਾਣ, ਕਿਉਂਕਿ ਜਿਹੜੀ ਬਾਹਰ ਦੇ ਵੈਂਡਰਸ ਜਿਹੜੇ ਹੁੰਦੇ ਆ, ਰੇਹੜੀ ਵਾਲੇ ਜਾਂ ਕੁਛ, ਉਹ ਜਿਹੜੇ ਆਈਸ ਯੂਜ਼ ਕਰਦੇ ਹੈਗੇ ਆ, ਉਹ ਵੀ ਬੇਸਿਕਲੀ ਹਿਊਮਨ ਕੰਜ਼ੰਪਸ਼ਨ ਵਾਸਤੇ ਠੀਕ ਨਹੀਂ ਹੁੰਦੀ। ਤਾਂ ਇਸ ਸੀਜ਼ਨ ਦੇ ਵਿੱਚ ਜਿਹੜੀ ਹੈਗੀ ਜਿੱਦਾਂ ਹਿਊਮਿਡਿਟੀ ਜ਼ਿਆਦਾ ਹੈਗੀ ਹੈ, ਉਹਦੇ ਵਿੱਚ ਜਿਹੜੇ ਕੀਟਾਣੂਆਂ ਦਾ ਵਧਣਾ ਬਹੁਤ ਜਲਦੀ ਹੋ ਜਾਂਦਾ। ਤਾਂ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਦਾ ਇਹਤਿਆਤ ਰੱਖਣ ਦਾ ਇਹੀ ਹੈ ਕਿ ਆਪਣਾ ਘਰ ਦਾ ਬਣਿਆ ਹੋਇਆ ਸਾਫ਼ ਸੁਥਰਾ ਖਾਣਾ ਖਾਧਾ ਜਾਏ।
ਡਾਕਟਰ ਸਾਹਿਬ, ਇਹਦੇ ਲੱਛਣ ਕੀ ਹੁੰਦੇ ਕਿ ਕਿਸੇ ਨੂੰ ਕਈ ਵਾਰ ਦੇਰੀ ਹੋ ਜਾਂਦੀ ਹੈ ਇਲਾਜ ਦੇ ਵਿੱਚ, ਲੱਛਣ ਕੀ ਆਉਂਦੇ ਕਿ ਉਹਨੂੰ ਲੱਛਣ ਮਰੀਜ਼ 'ਚ ਆਉਣ, ਉਹ ਤੁਰੰਤ ਤੁਹਾਡੇ ਕੋਲ ਆ ਜਾਵੇ?
ਲੱਛਣ ਜੀ ਅਗਰ ਦੇਖੋ ਤੁਹਾਨੂੰ ਇੱਕ ਦੋ ਲੂਜ਼ ਮੋਸ਼ਨਸ ਆਏ ਹੈ, ਵੋਮਿਟਿੰਗ ਆਏ ਹੈ, ਤੁਹਾਨੂੰ ਲੱਗ ਰਿਹਾ ਹੈ ਕਿ ਜਿਹੜੀ ਤੁਸੀਂ ਦਵਾਈ ਆਪਣੇ ਲੈਵਲ 'ਤੇ ਲੈ ਕੇ ਖਾਧੀ ਹੈ ਉਹ ਨਾਲ ਫਰਕ ਨਹੀਂ ਪੈ ਰਿਹਾ, ਤਾਂ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਉਸ ਵੇਲੇ ਹੀ ਤੁਹਾਡੇ ਦਿਮਾਗ 'ਚ ਆਉਣਾ ਚਾਹੀਦਾ ਕਿ ਹੁਣ ਇਹ ਦਵਾਈ ਅਸਰ ਨਹੀਂ ਕਰ ਰਹੀ ਤਾਂ ਮੈਂ ਉਹਨੂੰ ਜਾ ਕੇ ਡਾਕਟਰ ਦੀ ਸਹਾਇਤਾ ਲਵਾਂ, ਹੋ ਸਕਦਾ ਮੈਨੂੰ ਦਾਖਲ ਕਰਨਾ ਪਵੇ। ਪਲੱਸ ਅਸੀਂ ਆਪਣੇ ਆਪ ਨੂੰ ਪਾਣੀ ਵਗੈਰਾ ਪੀਂਦੇ ਰਹੀਏ, ਖਾਣਾ ਖਾਂਦੇ ਰਹੀਏ, ਉਹ ਨਾਲ ਡਾਈਟ ਵੀ ਪੂਰੀ ਰਹੇਗੀ ਔਰ ਸਾਡੇ ਵਿੱਚ ਫਲੂਇਡ ਦੀ ਕਮੀ ਨਹੀਂ ਹੋਏਗੀ। ਆਮ ਤੌਰ 'ਤੇ ਪੁਰਾਣੀ ਧਾਰਨਾ ਹੈ ਜੀ ਕਿ ਜਦੋਂ ਟੱਟੀਆਂ ਲੱਗਣ ਆਪਾਂ ਜੀ ਪਾਣੀ ਪੀਣਾ ਬੰਦ ਕਰ ਦਈਏ, ਜੀ ਮੈਂ ਕੁਛ ਨਹੀਂ ਖਾਣਾ ਜੀ। ਉਹ ਚੀਜ਼ ਫਿਰ ਜਿਹੜਾ ਟੱਟੀਆਂ ਕਰਕੇ ਜਾਂ ਉਲਟੀਆਂ ਕਰਕੇ ਜਿਹੜਾ ਪਾਣੀ ਸਰੀਰ ਤੋਂ ਨਿਕਲਦਾ ਹੈ, ਉਹ ਫਿਰ ਡੀਹਾਈਡਰੇਸ਼ਨ ਕੋਜ਼ ਕਰਦਾ ਔਰ ਉਸ ਤੋਂ ਬਾਅਦ ਹੀ ਸਾਰੀਆਂ ਪ੍ਰੋਬਲਮ ਜ਼ਿਆਦਾ ਵੱਧਦੀਆਂ ਜਾਂਦੀਆਂ।
ਇਹ ਸਨ ਸਿਵਲ ਹਸਪਤਾਲ ਕਪੂਰਥਲਾ ਦੇ ਡਾਕਟਰ ਸੰਦੀਪ ਧਵਨ, ਜਿਹੜੇ ਐਸਐਮਓ ਨੇ ਇੱਥੇ। ਇਹਨਾਂ ਦਾ ਕਹਿਣਾ ਕਿ ਜਿੰਨੇ ਵੀ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਹੋਏ ਨੇ, ਸਾਰੇ ਉਹਨਾਂ ਦੀ ਜਿਹੜੇ ਠੀਕ ਹਾਲਤ ਵਿੱਚ ਨੇ, ਸਥਿਤੀ ਕੰਟਰੋਲ ਦੇ ਵਿੱਚ ਹੈਗੀ ਹੈ। ਉਹ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਜੇ ਕਿਤੇ ਵੀ ਮੁੱਢਲੇ ਲੱਛਣ ਉਹਨਾਂ ਦੇ ਵਿੱਚ ਦਿਖਾਈ ਦਿੰਦੇ ਨੇ ਇਸ ਬਿਮਾਰੀ ਨੂੰ ਲੈ ਕੇ, ਤਾਂ ਉਹ ਤੁਰੰਤ ਆਪਣਾ ਇਲਾਜ ਘਰੇ ਨਾ ਕਰਨ, ਸਗੋਂ ਤੁਰੰਤ ਹਸਪੀਟਲ ਪਹੁੰਚਣ, ਤਾਂ ਜੋ ਉਹਨਾਂ ਨੂੰ ਇਸ ਬਿਮਾਰੀ ਦੇ ਗੰਭੀਰ ਹੋਣ ਤੋਂ ਪਹਿਲਾਂ ਹੀ ਬਚਾਇਆ ਜਾ ਸਕੇ। ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ Inderjit Singh Chahal, Daily Desk TV, Kapurthala.